ਕਿੱਦਾਂ? ਸਤਿ ਸ੍ਰੀ ਅਕਾਲ। ਆਹ ਮੇਰੀ ਹੈਗੀ ਆ ਛੋਟੀ ਜੀ ਪਿਆਰੀ ਜੀ ਵੈਨ, ਜਿਹਦੇ ਵਿੱਚ ਮੈਂ ਘੁੰਮਦਾ ਵਾਂ, ਅਤੇ ਇਹ ਹੈਗੀ ਆ ਨੋਨ ਸੈਲਫ ਕੰਟੇਨ, ਅਤੇ ਮੈਂ ਅੱਜ ਕੰਮ ਸ਼ੁਰੂ ਕਰਨ ਜਾ ਰਿਹਾ ਇਹਦੇ ਉੱਤੇ, ਇਹਨੂੰ ਬਣਾਉਣ ਜਾ ਰਿਹਾ ਵਾਂ ਸੈਲਫ ਕੰਟੇਨ। ਇੱਕ ਬੈੱਡ ਇਹਦੇ ਵਿੱਚ, ਕੁਛ ਨਹੀਂ ਹੈਗਾ ਇਹਨਾਂ ਲਗਜ਼ਰੀ, ਇੱਕ ਬੈੱਡ ਆ, ਇੱਕ ਪਿੱਛੇ ਬਾਕਸ ਆ ਜਿਹਦੇ ਵਿੱਚ ਮੇਰੇ ਕੰਮ ਦੇ ਕੱਪੜੇ ਪਏ ਹੁੰਦੇ ਆ, ਅਤੇ ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ। ਅੱਜ ਮੈਂ ਕਰਨ ਜਾ ਰਿਹਾ ਵਾਂ ਕੰਮ, ਸੈਲਫ ਕੰਟੇਨ ਕਰਨ ਜਾ ਰਿਹਾ ਇਹਨੂੰ। ਇਹਦੇ ਉੱਤੇ ਥੋੜ੍ਹਾ ਜਿਹਾ ਕੰਮ ਹੋਣ ਵਾਲਾ ਵਾ, ਕਿਉਂਕਿ ਜਿਹਨੇ ਮੇਰੀ ਪੁਰਾਣੀ ਵੀਡੀਓ ਵੇਖੀ ਆ ਉਹਨੂੰ ਤਾਂ ਪਤਾ ਹੀ ਆ ਕਿ ਕੀ ਕੁਛ ਨਿਊਜ਼ੀਲੈਂਡ ਗੌਰਮੈਂਟ ਨੇ ਕੀ ਕੁਛ ਨਵਾਂ ਰਿਕੁਆਇਰਮੈਂਟਸ ਤਿਆਰ ਕੀਤੀਆਂ ਵਾ ਗ੍ਰੀਨ ਸਟਿੱਕਰ ਵਾਸਤੇ। ਪਹਿਲਾਂ ਬਲੂ ਸਟਿੱਕਰ ਹੁੰਦਾ ਸੀ, ਅੱਜ ਕੱਲ੍ਹ ਗ੍ਰੀਨ ਸਟਿੱਕਰ ਕਰਤਾ ਵਾ। ਅਤੇ ਮੈਂ ਫਿਰ ਉਹ ਗ੍ਰੀਨ ਸਟਿੱਕਰ ਲੈਣ ਵਾਸਤੇ ਹੁਣ ਕੁਛ ਰਿਕੁਆਇਰਮੈਂਟਸ ਪੂਰੀਆਂ ਕਰਨ ਜਾ ਰਿਹਾ ਵਾਂ ਵੈਨ ਦੇ ਵਿੱਚ। ਅਤੇ ਮੈਂ ਲੱਕੜ ਦਾ ਕੰਮ ਥੋੜ੍ਹਾ ਜਿਹਾ ਕਰਨਾ ਇਹਦੇ ਵਿੱਚ, ਇੱਕ ਫਰੇਮ ਬਣਾਉਣਾ ਵਾ। ਬੈੱਡ 'ਤੇ ਪਹਿਲਾਂ ਹੀ ਬਣਿਆ ਵਾ, ਇੱਕ ਫਰੇਮ ਬਣਾਉਣਾ ਵਾ ਜਿਹਦੇ ਉੱਤੇ ਸਿੰਕ ਬਣੂਗਾ, ਪਲੱਸ ਵਾਟਰ ਸਿਸਟਮ ਲੱਗੂਗਾ ਉਹਦੇ ਉੱਤੇ, fresh water tank and grey water tank. ਬਾਕੀ ਇੱਕ ਟੋਇਲਟ, ਫਿਕਸ ਟੋਇਲਟ ਲੱਗਣੀ ਆ, ਅਤੇ ਬਾਕੀ ਛੋਟਾ ਮੋਟਾ ਕੰਮ ਆ। ਲੱਕੜ ਦਾ ਕੰਮ ਮੈਂ ਇੰਡੀਆ ਤੋਂ ਹੀ ਜਾਣਦਾ ਹਾਂ, ਥੋੜ੍ਹਾ ਬਹੁਤਾ ਗੁਣ ਹੈਗਾ ਵਾ। ਅਤੇ ਮੈਂ ਆਪਣੀ ਵੈਨ ਵੀ ਖੁਦ ਹੀ ਤਿਆਰ ਕੀਤੀ ਆ ਅਤੇ ਆਪਣੇ ਫਰੈਂਡ ਦੀ ਵੈਨ ਵੀ ਤਿਆਰ ਕੀਤੀ ਆ। ਬਾਕੀ ਮੈਨੂੰ ਵੀਰ ਭਰਾ ਵੀ ਕਈ ਮੈਨੂੰ ਮੈਸੇਜ ਕਰਦੇ, ਬਾਈ ਜੀ ਸਾਡੀ ਵੈਨ ਤਿਆਰ ਕਰ ਦਿਓ। ਐਕਚੁਅਲੀ ਬਾਈ ਜੀ ਪਹਿਲਾਂ ਮੈਨੂੰ ਆਪਣੀ ਵੈਨ ਤਿਆਰ ਕਰਕੇ ਗ੍ਰੀਨ ਸਟਿੱਕਰ ਲੈ ਲੈਣ ਦਿਓ ਗੌਰਮੈਂਟ ਵੱਲੋਂ, ਮੈਨੂੰ ਸਰਟੀਫਾਈਡ ਹੋ ਲੈਣ ਦਿਓ। ਮੈਨੂੰ ਜਦੋਂ ਸਟਿੱਕਰ ਮਿਲ ਜੂਗਾ New Zealand Motor Caravan Association Club ਵੱਲੋਂ, ਅਤੇ ਫਿਰ ਮੈਂ ਵੀ ਕਹਿਣ ਜੋਗਾ ਹੋ ਜਾਊਂਗਾ ਕਿ ਦੇਖੋ ਮੈਂ ਆਪਣੀ ਵੈਨ ਦਾ ਸਟਿੱਕਰ ਲਿਆ ਵਾ, ਮੈਂ ਆਪਣੀ ਵੈਨ ਖੁਦ ਤਿਆਰ ਕੀਤੀ ਹੈ ਅਤੇ ਮੈਂ ਸਰਟੀਫਾਈਡ ਆ, ਮੈਨੂੰ ਸੈਲਫ ਕੰਟੇਨ ਵਾਸਤੇ ਸਰਟੀਫਿਕੇਟ ਮਿਲਿਆ ਵਾ ਅਤੇ ਮੈਨੂੰ ਪਤਾ ਵਾ ਕਿੱਦਾਂ ਕੀ ਰਿਕੁਆਇਰਮੈਂਟਸ ਨੇ। ਉਦੋਂ ਮੈਂ ਤੁਹਾਡੀ ਹੈਲਪ ਕਰੂੰਗਾ, ਉਦੋਂ ਮੈਂ ਤੁਹਾਡੀਆਂ ਵੈਨਾਂ ਤਿਆਰ ਕਰ ਸਕਦਾ ਵਾਂ। ਅਤੇ ਅਜੇ ਮੈਨੂੰ ਆਪਣਾ ਥੋੜ੍ਹਾ ਜਿਹਾ ਕਰ ਲੈਣ ਦਿਓ ਕੰਮ। ਬਾਕੀ ਲੱਕੜ ਜਦੋਂ ਤੁਸੀਂ ਆਪ ਵੀ ਕਰ ਸਕਦੇ ਜੋ ਘਰ ਤਿਆਰ, ਬਸ ਤੁਹਾਨੂੰ ਥੋੜ੍ਹਾ ਜਿਹਾ ਨੌਲੇਜ ਚਾਹੀਦੀ ਆ। ਬਾਕੀ ਪਲਾਈਵੁੱਡ ਵਾਸਤੇ ਤੁਸੀਂ ਮਿਨੀਮਮ 9 mm, 9 mm ਦੀ ਪਲਾਈਵੁੱਡ ਯੂਜ਼ ਕਰਿਓ, ਨਹੀਂ ਤਾਂ ਮੈਕਸੀਮਮ 12 mm, ਇਹ ਬੈਸਟ ਹੈ। 12 mm ਬੈਸਟ ਹੈ। ਮੈਂ 9 ਕੀਤੀ ਹੈ ਕਿਉਂਕਿ ਚੱਲ ਮੈਨੂੰ ਥੋੜ੍ਹਾ ਜਿਹਾ ਪਤਾ ਵਾ ਕਿੱਦਾਂ ਕੰਮ ਕਰਨਾ। ਇਸ ਕਰਕੇ ਤੁਸੀਂ ਜੇ ਆਪ ਤਿਆਰ ਕਰਨੀ 12 mm ਕਰਿਓ, 12 mm ਬੈਸਟ ਆ। ਅਤੇ ਆਪਣਾ ਹੁਣ ਫਰੇਮ ਫਰੂਮ ਮੈਂ ਸਾਰਾ ਕੱਟ ਵੱਢ ਕਰ ਲਈ ਆ। ਤੁਹਾਡੇ ਵਾਸਤੇ ਛੋਟੀ ਜਿਹੀ ਵੀਡੀਓ ਵਾ, ਪਰ ਮੈਨੂੰ ਸਾਰਾ ਦਿਨ ਲੱਗ ਗਿਆ ਵਾ ਮੇਜ਼ਰਮੈਂਟ ਕਰਕੇ ਅਤੇ ਟੋਟੇ ਜਿਹੇ ਕੱਟ ਕੁੱਟ ਕੇ। ਹੁਣ ਆਪਾਂ ਫਰੇਮ ਇੱਕ ਸਾਥ ਤਿਆਰ ਹੋ ਹੀ ਗਿਆ ਵਾ, ਬਸ ਆਪਾਂ ਨਟ ਨੁਟ ਲਾਉਣੇ ਆ। ਨਟ ਨੁਟ ਕੱਸ ਕੇ ਅਤੇ ਬਾਅਦ ਦੇ ਵਿੱਚ ਸਿੰਕ ਲੱਗਣਾ ਵਾ, that's it. ਫਿਰ ਅਗਲੇ ਵੀਕ ਫਿਰ ਮੈਂ ਕੰਮ ਕਰੂੰਗਾ।
ਬੈੱਡ ਮੇਰਾ ਪਹਿਲਾਂ ਹੀ ਤਿਆਰ ਸੀ, ਇਸ ਕਰਕੇ ਮੈਨੂੰ ਜ਼ਿਆਦਾ ਕੰਮ ਨਹੀਂ ਕਰਨਾ ਪਿਆ। ਜੇ ਮੈਂ ਬੈੱਡ ਵੀ ਬਣਾਉਣਾ ਹੁੰਦਾ, ਟੋਟਲ ਕੋਰੀ ਵੈਨ ਹੁੰਦੀ, ਕੁਛ ਨਹੀਂ ਹੁੰਦਾ ਵੈਨ ਦੇ ਵਿੱਚ, ਤੇ ਫਿਰ ਇਹ ਕੰਮ ਇੱਕ ਦਿਨ ਦਾ ਨਹੀਂ ਆ, ਇਹ ਘੱਟੋ ਘੱਟ ਇੱਕ ਵੀਕ ਦਾ ਕੰਮ ਆ। ਤੇ ਮੈਂ ਤਾਂ ਇਕੱਲਾ ਸਿਰਫ ਇੱਕ ਪਿੱਛੇ ਫਰੇਮ ਹੀ ਬਣਾਉਣਾ ਵਾ, ਜਿਹਦੇ ਵਿੱਚ ਮੈਂ ਵਾਟਰ ਟੈਂਕ ਰੱਖਣਾ ਵਾ, ਫਰੈਸ਼ ਵਾਟਰ ਟੈਂਕ ਅਤੇ ਗ੍ਰੇ ਵਾਟਰ ਟੈਂਕ, ਅਤੇ ਉੱਤੇ ਸਿੰਕ ਲੱਗਣਾ ਅਤੇ ਨਾਲ ਟੋਇਲਟ ਆ ਜਾਣੀ ਹੈ, ਫਿਕਸ ਟੋਇਲਟ। ਇਹ ਸਾਰਾ ਸਿਸਟਮ ਮੈਨੂੰ ਬਣਾਉਂਦਿਆਂ ਮੇਰੇ ਜਿਹੜਾ ਜਿਹੜਾ ਮੈਨੂੰ ਚੀਜ਼ ਚਾਹੀਦੀ ਆ, ਮੇਰਾ ਖਰਚਾ ਇਹ 'ਤੇ ਆ ਜਾਣਾ। ਬੈੱਡ ਦੀ ਲੋੜ ਨਹੀਂ, ਬੈੱਡ ਤਾਂ ਮੇਰਾ ਬਣਿਆ ਹੀ ਆ। ਸਿਰਫ ਇੰਨੇ 'ਤੇ ਫਰੇਮ ਬਣਾਉਣ 'ਤੇ, ਟੋਇਲਟ ਫਿਕਸ ਟੋਇਲਟ ਰੱਖਣ 'ਤੇ, ਵਾਟਰ ਸਿਸਟਮ ਲਾਉਣ 'ਤੇ, ਟੈਪ ਲਾਉਣ 'ਤੇ ਮੇਰਾ ਖਰਚਾ ਮੈਕਸੀਮਮ $1500 ਆ ਜਾਣਾ, ਕਿਉਂਕਿ ਟੋਇਲਟ ਜਿਹੜੀ ਉਹ ਇਕੱਲੀ ਉਹੀ $600 ਦੀ ਹੈ, ਫਿਕਸ ਟੋਇਲਟ $600 ਜਿਹੜੀ ਮੈਂ ਬਾਏ ਕਰਨੀ ਹੈ। ਮੈਂ ਬਾਏ ਕਰਨੀ ਹੈ ਮੋਆ ਦੀ, ਮੋਆ ਦੀ ਬੈਸਟ ਆ। I think ਮੈਂ ਗਲਤ ਨਾ ਹੋਵਾਂ, ਮੋਆ ਬਲੈਕ ਮੋਆ ਕਾਸਟਲ ਉਹਦੀ ਟੋਇਲਟ ਆ, ਬੜੀ ਵਧੀਆ ਟੋਇਲਟ ਆ, ਉਹ ਬੈਸਟ ਆ। ਬਾਕੀ ਦੂਜੀਆਂ ਚੀਪ ਵੀ ਹੈਗੀਆਂ 250-250 ਵਾਲੀਆਂ, ਪਰ ਉਹ ਫਿਕਸ ਬਹੁਤ ਔਖੀ ਹੈ ਫਿਕਸ ਕਰਨੀ। ਉਹਦੀ ਹੋਰ ਇੱਕ ਤੁਹਾਨੂੰ ਇੱਕ ਬਰੈਕਟ ਲੈਣੀ ਪੈਣੀ ਉਹਦੇ ਨਾਲ, ਓਨੇ ਪੈਸੇ ਲੱਗ ਜਾਣੇ ਆ। ਪਰ ਮੋਆ ਦੀ ਜਿਹੜੀ ਬੈਸਟ ਆ, ਦੋ ਨਟ ਲੱਗਣੇ ਆ, ਫਿਕਸ ਹੋ ਜਾਣੀ ਆ। ਜਦੋਂ ਮੈਂ ਪਹਿਲਾਂ ਆਪਣੀ ਵੈਨ ਤਿਆਰ ਕੀਤੀ ਸੀ, ਅੱਜ ਤੋਂ 4 ਸਾਲ ਪਹਿਲਾਂ ਕੀਤੀ ਸੀ, ਬੈੱਡ ਬੁੱਡ ਬਣਾਇਆ ਸੀ, ਉਦੋਂ ਮੈਂ ਇੰਨਾ ਪ੍ਰੋਫੈਸ਼ਨਲ ਕੰਮ ਨਹੀਂ ਕੀਤਾ, ਮੈਨੂੰ ਉਦੋਂ ਸਿਰਫ ਜੁਗਾੜ ਜਿਹਾ ਹੀ ਲਾਇਆ ਸੀ। ਪਰ ਹੁਣ ਮੈਂ ਪ੍ਰੋਫੈਸ਼ਨਲ ਕਰਕੇ ਪੂਰਾ ਐਨ ਪ੍ਰੋਫੈਸ਼ਨਲੀ ਤਿਆਰ ਕਰਨ ਲੱਗਾ ਵਾਂ ਕਿ ਪਤਾ ਲੱਗੇ ਲੋਕਾਂ ਨੂੰ ਕਿ ਵੈਨ ਤਿਆਰ ਹੋਈ ਆ। ਕੱਲ੍ਹ ਨੂੰ ਮੈਂ ਕਿਸੇ ਹੋਰ ਦੀ ਵੀ ਕਰ ਸਕਾਂ, ਕਿਸੇ ਦੀ ਹੈਲਪ ਕਰ ਸਕਾਂ, ਵੀਰ ਭਰਾ ਦੀ, ਜਿਨ੍ਹਾਂ ਕੋਲ ਟਾਈਮ ਨਹੀਂ ਹੁੰਦਾ ਆਪਣੀ ਵੈਨ ਤਿਆਰ, ਘੁੰਮਣ ਦਾ ਸ਼ੌਂਕ ਆ ਪਰ ਵੈਨ ਨਹੀਂ ਬਣਾ ਸਕਦੇ, ਵੈਨ ਹੈਗੀ ਆ ਪਰ ਤਿਆਰ ਨਹੀਂ ਕਰ ਸਕਦੇ, ਉਹਨਾਂ ਵਾਸਤੇ ਮੈਂ ਹਾਜ਼ਰ ਰਹੂੰਗਾ ਅਤੇ ਮੈਂ ਤੁਹਾਡੀ ਹੈਲਪ ਕਰੂੰਗਾ। ਆਹ ਸਿੰਕ ਜਿਹੜਾ ਵਾ ਛੋਟਾ ਜਿਹਾ ਵਾ, ਭਾਈ ਮਹਿੰਗਾ ਬਹੁਤ ਹੈ, $120 ਦਾ ਆ। ਸਭ ਤੋਂ ਛੋਟਾ ਸਾਈਜ਼ ਹੀ ਹੈ, ਨਹੀਂ ਤਾਂ ਵੱਡੇ 200-200 ਡਾਲਰ ਦੇ ਵੀ ਆਉਂਦੇ ਆ। ਬਾਕੀ ਟੂਲ ਮੇਰੇ ਤੋਂ ਸਾਰੇ ਹੈਗੇ ਆ, ਸ਼ੌਂਕੀਆ ਟੂਲ ਮੈਂ ਸਾਰੇ ਰੱਖੇ ਆ, ਘਰ ਘੁਰ ਦਾ ਕੰਮ ਕਰ ਲਈਦਾ ਵਾ। ਅਤੇ ਆਪਣਾ ਸਿੰਕ ਦਾ ਵੀ ਫਰੇਮ ਹੋ ਗਿਆ ਤਿਆਰ, ਹੁਣ ਜ਼ਿਆਦਾ ਕੰਮ ਨਹੀਂ ਰਹਿ ਗਿਆ, ਆਲਮੋਸਟ ਆਪਣਾ ਫਰੇਮ ਤਿਆਰ ਹੀ ਆ। ਅਗਲੇ ਸੈਟਰਡੇ ਫਿਰ ਮੈਂ ਕੰਮ ਕਰੂੰਗਾ ਇਹਦੇ ਉੱਤੇ, ਐਤਕੀ ਸੈਟਰਡੇ ਇੰਨਾ ਹੀ ਵਾਧੂ ਆ। ਸਾਰਾ ਦਿਨ ਲੱਗ ਗਿਆ, ਮੈਂ ਸਵੇਰ ਦਾ 10 ਵਜੇ ਦਾ ਸ਼ੁਰੂ ਹੋਇਆ, 4 ਵੱਜ ਗਏ। ਲਓ ਜੀ, ਇਹਨੂੰ 4 ਪੇਚ ਲੱਗਣੇ ਆ, ਸਕਰੂ ਲੱਗਣੇ ਆ ਅਤੇ ਫਿੱਟ ਹੋ ਜਾਣਾ। ਬੈਸਟ ਪ੍ਰੋਪਰ ਰਾਈਟ ਸਾਈਜ਼ ਦਾ ਹੋਲ ਹੋਇਆ ਵਾ।
ਥੱਲੇ ਆ ਜਾਣਾ fresh water tank and grey water tank. ਲਓ ਜੀ, ਫਰੇਮ ਆਪਣਾ ਹੋ ਗਿਆ ਤਿਆਰ। ਮੇਨ ਕੰਮ ਹੀ ਫਰੇਮ ਦਾ। ਬੈੱਡ ਮੇਰਾ ਪਹਿਲਾਂ ਹੀ ਬਣਿਆ ਸੀ, ਸਿਰਫ ਆਪਾਂ ਸਿੰਕ ਵਾਸਤੇ ਤੇ ਵਾਟਰ ਟੈਂਕ ਵਾਸਤੇ, ਗ੍ਰੇ ਵਾਟਰ ਤੇ ਫਰੈਸ਼ ਵਾਟਰ ਟੈਂਕ ਵਾਸਤੇ ਫਰੇਮ ਬਣਾਉਣਾ ਸੀ। ਉਹ ਆਪਣਾ ਬਣ ਗਿਆ ਵਾ। ਸਾਰਾ ਦਿਨ ਲੱਗ ਗਿਆ ਮੇਰਾ। ਵੈਸੇ ਇਹ ਕੰਮ ਹੈਗਾ ਵਾ 2-3 ਦਿਨ ਦਾ ਫਰੇਮ ਬਣਾਉਣ ਦਾ, ਪਰ ਮੇਰਾ ਬੈੱਡ ਪਹਿਲਾਂ ਹੀ ਬਣਿਆ ਸੀ, ਇਸ ਕਰਕੇ ਆਪਾਂ ਇੱਕ ਦਿਨ 'ਚ ਹੀ ਆ ਬਣਾ ਲਿਆ। ਤੇ ਹੁਣ ਤੇ ਟੋਇਲਟ ਆਪਣਾ ਇੱਥੇ ਆ ਜਾਣਾ, ਇੱਥੇ ਫਿਕਸ ਟੋਇਲਟ ਲੱਗ ਜਾਣਾ ਮੋਆ ਦਾ। ਮੈਂ ਬਾਏ ਕਰਨਾ ਮੋਆ ਦਾ ਟੋਇਲਟ, ਫੋਟੋ 'ਚ ਆ ਜਾਣਾ, ਤੁਸੀਂ ਵੇਖ ਲਿਓ। ਤੇ ਇੱਥੇ ਆ ਜਾਣਾ ਗ੍ਰੇ ਵਾਟਰ ਟੈਂਕ, ਇੱਥੇ ਆਣਾ ਫਰੈਸ਼ ਵਾਟਰ ਟੈਂਕ, ਇੱਥੋਂ ਜਾਊਗੀ ਪਾਈਪ ਉੱਤੇ, ਇੱਥੇ ਲੱਗਣੀ ਹੈ ਟੈਪ। ਤੇ ਆਪਣਾ ਕੰਮ ਮੋਸਟਲੀ ਤਿਆਰ ਹੋ ਜਾਣਾ। ਮਿਲਦੇ ਆ ਨੈਕਸਟ ਵੀਡੀਓ ਵਿੱਚ।